ਕਰਨਾ ਲੋਕਾਂ ਦਾ ਧਿਆਨ ਨਾ ਦੇਣਾ ਕੰਮਦਰ ਕਰਤੀ ਮਕੈਨਿਕਾਂ ਦਾ ਇੱਕ ਨਾ ਬਹੁਤ ਛੋਟਾ ਔਰ ਮੇਨ ਪੁਆਇੰਟ ਹੈ ਅਲੱਗਾਰ ਦੇ ਵਿੱਚ ਕਾਰ ਫਿਊਜ਼ ਦਾ ਵਾਇਰਿੰਗ ਫਿਊਜ਼ ਦਾ ਕੀ ਹੁੰਦਾ ਕਈ ਵਾਰ ਉਹ ਫਿਊਜ਼ ਖਰਾਬ ਹੋ ਜਾਂਦਾ ਉਹ ਫਟ ਜਾਂਦਾ ਕਹਿ ਸਕਦੇ ਆ ਉਹਨੂੰ ਤੁਸੀਂ ਉੱਡ ਜਾਂਦਾ ਕਹਿ ਜਾਂਦੇ ਨੇ ਕਈ ਦੇਖੋ ਉਹ ਹਰ ਇੱਕ ਲਾਈਨ ਦੇ ਉੱਤੇ ਅਸੀਂ ਲਾਈਨ ਕਹਿ ਦਿੰਨੇ ਆ ਸਪਲਾਈਆਂ ਨੂੰ ਹਰ ਇੱਕ ਲਾਈਨ ਦੇ ਉੱਤੇ ਅਲੱਗ-ਅਲੱਗ ਅੰਪੀਅਰ ਦੇ ਫਿਊਜ਼ ਲੱਗੇ ਹੁੰਦੇ ਨੇ ਕੀ ਹੁੰਦਾ ਮੰਨ ਕੇ ਚਲੋ ਕਿਤੇ 10 ਅੰਪੀਅਰ ਦਾ ਫਿਊਜ਼ ਲੱਗਿਆ ਹੋਇਆ ਵਾ ਤਾਂ ਟੈਕਨੀਸ਼ੀਅਨ ਕੀ ਕਰਦਾ ਯਾਰ ਇਹ ਕਿਉਂ ਉੱੜ ਰਿਹਾ ਦੇਖੋ ਮੇਨ ਉਹਦਾ ਫੋਕਸ ਨਹੀਂ ਕਰਦੇ ਵੀ ਕਿਸ ਚੀਜ਼ ਕਰਕੇ ਉਹ ਖਰਾਬ ਹੋ ਗਿਆ ਫੋਕਸ ਮੋਸਟਲੀ ਇਹ ਹੋ ਜਾਂਦਾ ਵੀ ਯਾਰ 10 ਅੰਪੀਅਰ ਦਾ ਹੋੜਿਆ ਲੈ 15 ਦਾ ਲਗਾਤਾ ਚੱਲ ਗਿਆ ਉਹ ਕਈ ਵਾਰ ਕੁਝ ਦਿਨ ਚੱਲਦਾ ਕੁਝ ਦਿਨ ਚੱਲਣ ਤੋਂ ਬਾਅਦ ਸਪਾਰਕਿੰਗ ਫੇਰ ਪੈਂਦੀ ਹੈ ਜਦ ਵੱਜ ਜਾਂਦੀ ਹੈ ਤਾਂ ਉਹ ਉੱਡ ਜਾਂਦਾ ਜਾਂ ਕਈ ਇੰਜਨ ਮਕੈਨਿਕਾਂ ਕੋਲ ਇਹ ਚੀਜ਼ ਨਹੀਂ ਹੁੰਦੀ ਉਹ ਕੀ ਕਰਦੇ ਨੇ ਇੱਕ ਟਾਈਮ ਲਈ ਉਹ ਕਹਿੰਦੇ ਨੇ ਵੀਰ ਜੀ ਲਗਵਾ ਲਿਓ ਤੁਸੀਂ ਅਸੀਂ ਆਪ ਤਾਰ ਲਗਾਤੀ ਵਾਇਰ ਲਗਾਤੀ ਕਾਪਰ ਦੀ ਤੇ ਇੰਸਟਾਲ ਕਰਤਾ ਲਗਾਤਾ ਉਹ ਜਦ ਚੀਜ਼ ਚੱਲਦੀ ਆਪਣੇ ਵਰਗੇ ਸਾਰੇ ਕਹਿੰਦੇ ਨੇ ਚੱਲ ਠੀਕ ਆ ਯਾਰ ਚੱਲਦਾ ਵਾ ਅਸੀਂ ਫਿਊਜ਼ ਲਗਵਾ ਲਿਆ ਸੀ ਇਸ ਚੀਜ਼ ਦਾ ਬਹੁਤ ਮਹਿੰਦੀ ਦੇ ਨਾਲ ਲਗਾਇਆ ਤਾਂ ਉਹਦੀ ਸੇਮ ਕਪੈਸਿਟੀ ਦਾ ਹੈ ਨਹੀਂ ਇਸ ਕਰਕੇ ਉਹ ਵਾਇਰ ਓਵਰ ਹੀਟ ਹੋ ਕੇ ਕਈ ਵਾਰ ਉਸੀ ਨੂੰ ਅੱਗ ਪੈ ਜਾਂਦੀ ਹੈ ਕਿਉਂਕਿ ਅੰਦਰ ਪੂਰਾ ਹੁੰਦਾ ਕੰਬਲ ਹੁੰਦਾ ਜਿਹੜਾ ਉਹ ਇੱਕ ਬਹੁ ਛੇਤੀ ਅੱਗ ਫੜਨ ਵਾਲੀ ਚੀਜ਼ ਹੈ ਤੇ ਕੋਨੇ ਹੀਟ ਲਗਾਇਆ ਤਾਂ ਕੰਪਨੀਆਂ ਨੇ ਹੀਟ ਵਾਸ ਜਾਂਦਾ ਵੀ ਬਾਹਰੋਂ ਬਾਡੀ ਦੇ ਅੰਦਰ ਹੀਟ ਘਟ ਤੋਂ ਘਟ ਆਉਂਦੀ ਉਸ ਸੀਨ ਬਟ ਉਹ ਜਦੋਂ ਉਸ ਸੀ ਨੂੰ ਅੱਗ ਪੈ ਜਾਂਦੀ ਹੈ ਤਾਂ ਇਦਾਂ ਵਾਇਰ ਨਾਲ ਹੀਟ ਹੋ ਕੇ ਉਸ ਸੀ ਨੂੰ ਪ੍ਰੋਬਲਮ ਆ ਜਾਂਦੀ ਔਰ ਅੱਗ ਦੇ ਕਾਰਨ ਜ਼ਿਆਦਾ ਵੱਡ ਜਾਂਦੀ ਹੈ ਅੱਜ ਕੱਲ ਦੇਖਿਆ ਜਾਂਦਾ ਵੀ ਕੋਈ ਵੀ ਬੰਦਾ ਨਵੀਂ ਕਾਰ ਜਾਂ ਪੁਰਾਣੀ ਕਾਰ ਖਰੀਦਦਾ ਤਾਂ ਉਹਦੇ ਵਿੱਚ ਕੀ ਨਵਾਂ ਇੰਟੀਰੀਅਰ ਜਾ ਡੈਕੋਰੇਸ਼ਨ ਮੋਡੀਫਿਕੇਸ਼ਨ ਨਵੀਆਂ ਲਾਈਟਾਂ ਲਗਾਉਂਦੇ ਨੇ ਕੀ ਜਿਹੜੀਆਂ ਇਹ ਲਾਈਟ ਸਿਸਟਮ ਵਗੈਰਾ ਜਾਂ ਸਟੂਡੀਓ ਵਗੈਰਾ ਲਗਾਣੇ ਆਪਾਂ ਕੀ ਇਹ ਸਾਡੇ ਲਈ ਯੂਸਫੁਲ ਹੈਗਾ ਦੇਖੋ ਸਰ ਯੂਸਫੁਲ ਵਾਲਾ ਲੱਗ ਜਿਹੜਾ ਆਪਾਂ ਉਹ ਬਹੁਤ ਘੱਟ ਵਰਤ ਸਕਦੇ ਹਾਂ ਕਿਉਂਕਿ ਇੱਕ ਇੰਜੀਨੀਅਰਿੰਗ ਦੀ ਡਿਗਰੀ ਨਾਲ ਜਿਸ ਨੇ ਕੰਮ ਕੀਤਾ ਹੁੰਦਾ ਵਾ ਉਹ ਬਹੁਤ ਸੋਚ ਸਮਝ ਕੇ ਹੁੰਦਾ ਮੰਨ ਕੇ ਚਲੋ ਲਿਮਟ ਤੋਂ ਬਾਹਰ ਫਿਊਜ਼ ਗੱਲਾ ਫਿਰ ਉੱਥੇ ਆਈ ਜਾਂਦੀ ਆਪਣੀ ਘੁੰਮ ਕੇ ਵੀ ਫਿਊਜ਼ ਦੇ ਉੱਤੇ ਗੇਮ ਆ ਆਪਾਂ ਮੂਰੇ ਹੈਡਲਾਈਟ ਬਲਬ ਐਂਪ ਕਿਸ ਬੇਸ ਤੇ ਲਾ ਰਹੇ ਹਾਂ ਕਿੰਨੀ ਕੈਪੈਸਿਟੀ ਦੇ ਲਾ ਰਹੇ ਹਾਂ ਇਸ ਚੀਜ਼ ਦਾ ਟੈਕਨੀਸ਼ੀਅਨ ਤੇ ਜ਼ਿਆਦਾ ਡਿਪੈਂਡ ਹੋ ਜਾਂਦਾ ਵਾ ਵੀ ਟੈਕਨੀਸ਼ੀਅਨ ਕੀ ਕਰ ਰਿਹਾ ਮੇਰੇ ਕਹਿੰਦਾ ਕਾਰਨ ਪੁੱਛਣ ਦਾ ਕਾਰਨ ਇਹ ਆ ਵੀ ਜਿਹੜੀਆਂ ਨਵਾਂ ਆਪਾਂ ਮੰਨ ਲਓ ਸਪੀਕਰ ਲਗਾਉਨੇ ਆ ਠੀਕ ਆ ਜੀ ਉਹਦੇ ਨਾਲ ਵਾਇਰਿੰਗ ਦੇ ਵਿੱਚ ਵੀ ਛੇੜਛਾੜ ਹੁੰਦੀ ਆ ਵਾਇਰਿੰਗ ਦੇ ਵਿੱਚ ਕੱਟ ਲੱਗਦੇ ਆ हां देखो कटणा ਨਾਲ ਇਹ ਚੀਜ਼ ਦੇ ਚਾਂਸ ਵੱਧ ਜਾਂਦੇ। ਕਿਉਂਕਿ ਕੱਟ ਕੇ ਜਿਹੜੀ ਅਸੀਂ ਸਿਰ ਉੱਪਰ ਲਾਉਨੇ ਆ ਪੇਸਟ ਕਰਦੇ ਆ ਟੇਪ ਲਗਾਉਨੇ ਆ ਉਹ ਨਹੀਂ ਪ੍ਰੋਪਰ ਤਰੀਕੇ ਨਾਲ ਨਹੀਂ ਲੱਗਦੀ। ਔਰ ਜੋਇੰਟ ਦੇ ਵਿੱਚ ਢਿੱਲ ਰਹਿਣ ਨਾਲ ਸਪਾਰਕਿੰਗ ਵੀ ਗਈ ਕਈ ਵਾਰ ਉਹ ਤੋਂ ਵਾਇਰ ਓਵਰ ਹੀਟ ਹੋਣ ਲੱਗ ਜਾਂਦੀ। ਨਹੀਂ ਇਹ ਚੀਜ਼ਾਂ ਦਾ ਉਹ ਤੇ ਜੋਇੰਟ ਆਉਂਦੇ ਨੇ ਗ੍ਰਿਪ ਆਉਂਦੇ ਨੇ ਗੱਲ ਟੈਕਨੀਸ਼ੀਅਨ ਦੇ ਉੱਤੇ ਡਿਪੈਂਡ ਮਕੈਨਿਕ ਦੇ ਉੱਤੇ ਡਿਪੈਂਡ ਹੈ ਤੁਹਾਨੂੰ ਉਹ ਕਿਦਾਂ ਦਾ ਤੁਸੀਂ ਚੂਜ਼ ਕੀਤਾ ਵਾ ਕਿਦਾਂ ਦਾ ਤੁਹਾਡਾ ਕੰਮ ਕਰਦਾ। ਇਹ ਮੰਨ ਲਓ ਆਪਾਂ ਇਹਦਾ ਕਾਰਨ ਸਰਵਿਸ ਦਾ ਵੀ ਹੋ ਸਕਦਾ ਲੇਟ ਸਰਵਿਸ ਕਰਾਉਣਾ ਜਾਂ ਕੰਪਨੀ ਤੋਂ ਸਰਵਿਸ ਨਾ ਕਰਾਉਣਾ ਬਾਹਰੋਂ ਕਰਾਉਣਾ ਕੀ ਇਹ ਕਾਰਨ ਹੋ ਸਕਦਾ ਦੇਖੋ ਜੇ ਇਹਦੇ ਵਿੱਚ ਇਹ ਹੋ ਜਾਂਦਾ ਜਦੋਂ ਸਰਵਿਸ ਕਰਾਉਂਦੇ ਆ ਤਾਂ ਇਹਦੇ ਵਿੱਚ ਗਰਮੀਆਂ ਦੇ ਦਿਨਾਂ ਦੇ ਵਿੱਚ ਮੋਸਟਲੀ ਟੈਂਪਰੇਚਰ ਦੇਖੋ ਆਊਟਸਾਈਡ ਟੈਂਪਰੇਚਰ ਬਾਹਰਲਾ ਟੈਂਪਰੇਚਰ ਬਹੁਤ ਜ਼ਿਆਦਾ ਹੁੰਦਾ ਤੁਹਾਡੇ ਕੁਲੈਂਟ ਦਾ ਟੈਂਪਰੇਚਰ ਕੀ ਰਹਿੰਦਾ ਵਾ ਦੇਖੋ ਪਾਣੀ ਤੁਹਾਨੂੰ ਰੂਟੀਨ ਚ ਚੈੱਕ ਅਪ ਕਰਨਾ ਪੈਣਾ ਵਾ ਜਿਸ ਦਿਨ ਤੁਸੀਂ ਮੰਨ ਲਓ ਗੱਡੀ ਰੋਜ਼ ਚਲਾਉਣਾ ਹੁੰਦਾ ਹਰ ਰੋਜ਼ ਤੁਸੀਂ ਪਾਣੀ ਚੈੱਕ ਕਰਕੇ ਮਾਰਨਿੰਗ ਚਲਾਉਂਗੇ ਤਾਂ ਤੁਹਾਨੂੰ ਇਸ ਪ੍ਰੋਬਲਮ ਦੀ ਘੱਟ ਪ੍ਰੋਬਲਮ ਆਊਗੀ ਠੀਕ ਹੈ ਜੀ ਤੁਹਾਨੂੰ ਪਾਣੀ ਦੇਖਣਾ ਪੈਣਾ ਕਿਤੇ ਪਾਈਪਾਂ ਨਹੀਂ ਲੀਕ ਹੋ ਰਹੀ ਕੁਝ ਨਹੀਂ ਇਹ ਤਾਂ ਨਿਗਾਨਦਨੀ ਹਰ ਕੀ ਦੀ ਮਿੱਤ ਕਿਤਨਾ ਕਿਤੇ ਤੁਹਾਨੂੰ ਹਫ਼ਤੇ ਬਾਅਦ ਵੀ ਤੁਸੀਂ ਆਪ ਕਰ ਸਕਦੇ ਹੋ ਮੰਨ ਲਓ ਗੱਡੀ ਨੂੰ ਚੱਲਦੀ ਗੱਡੀ ਨੂੰ ਅੱਗ ਲੱਗ ਜਾਂਦੀ ਹੈ ਔਰ ਵਿੱਚ ਪਰਿਵਾਰਕ ਮੈਂਬਰ ਬੈਠੇ ਨੇ ਤਾਂ ਉਹਦੇ ਵਿੱਚ ਸੇਫਟੀ ਲਈ ਕਿਹੜੀਆਂ-ਕਿਹੜੀਆਂ ਚੀਜ਼ਾਂ ਗੱਡੀ ਦੇ ਵਿੱਚ ਰੱਖ ਸਕਦੇ ਆ ਕੀ ਮੇਂ ਬਤਿਆ ਜਾ ਸਕਦਾ ਈਸਾ ਕੁ ਸਾਫਟੀ ਲਈ ਪਹਿਲਾਂ ਤਾਂ ਤੁਹਾਡੀ ਅਵੇਰਨੈਸ ਆ ਤੁਸੀਂ ਗੱਡੀ ਦੇ ਵਿੱਚ ਕਿਦਾਂ ਦਾ ਕੰਮ ਕਰਵਾਇਆ ਵਾ ਕੀ ਨਹੀਂ ਕਰਵਾਇਆ ਕੀ ਤੁਸੀਂ ਅੰਦਰ ਯੂਜ਼ ਕਰਦੇ ਹੋ ਬੈਠ ਕੇ ਕੀ ਨਹੀਂ ਕਰਦੇ ਹੂੰ ਦੂਸਰਾ ਨੰਬਰ ਤੁਸੀਂ ਫਾਇਰ ਐਰ ਰੱਖੋ ਫਾਇਰ ਰੱਖੋ ਠੀਕ ਆ ਜੀ ਅੱਜ ਕੱਲ ਕਹਿੰਨੇ ਮਿਲਦੇ ਨੇ ਗੱਡੀਆਂ ਵਾਸਤੇ ਅੱਗ ਬਜਾਉ ਜੰਤਰ ਜਿਹੜੇ ਤੁਹਾਨੂੰ ਅੱਜ ਕੱਲ ਬਜ਼ਾਰੋਂ ਮਿਲਦੇ ਨੇ ਉਹਨਾਂ ਦੀ ਐਕਸਪਾਇਰੀ ਡੇਟ ਹੁੰਦੀ ਆ ਉਹ ਕਹਿੰਦੇ ਉਹ ਚੀਜ਼ ਨੂੰ ਦੇਖ ਕੇ ਚੈੱਕ ਕਰਕੇ ਤੁਸੀਂ ਉਹਨਾਂ ਨੂੰ ਕਾਰਾਂ ਚ ਰੱਖੋ ਔਰ ਫਰਸਟ ایڈ ਕਿੱਟ ਰੱਖੋ ਓਕੇ ਕਹਿੰਦੇ ਵੀ ਆਪਣੀ ਗੱਡੀ ਦੇ ਵਿੱਚ ਇੱਕ ਹੈਮਰ ਔਰ ਸੀਜ਼ਰ ਜ਼ਰੂਰ ਰੱਖਣਾ ਚਾਹੀਦਾ ਹੈ ਕੀ ਜ਼ਰੂਰੀ ਹੈ ਜੀ ਨਹੀਂ ਇੰਨਾ ਇਹ ਨਾ ਗੱਲਾਂ ਨਾਲ ਇੰਨਾ ਜ਼ਰੂਰੀ ਨਹੀਂ ਉਸ ਤੋਂ ਪਹਿਲਾਂ ਤਾਂ ਆਪਾਂ ਇਹ ਅਵੇਅਰਨੈਸ ਰੱਖੀਏ ਵੀ ਇਹ ਜਾਣਕਾਰੀ ਰੱਖੀਏ ਵੀ ਅਸੀਂ ਗੱਡੀ ਨੂੰ ਚਲਾਉਣਾ ਕਿਸ ਤਰੀਕੇ ਨਾਲ ਆ ਮੀਟਰ ਦੇ ਪੂਰਾ ਧਿਆਨ ਰੱਖੋ ਚਲਦੀ ਗੱਡੀ ਦੇ ਵਿੱਚ ਤੁਹਾਨੂੰ ਕੋਈ ਲਾਈਟ ਇੰਡੀਕੇਸ਼ਨ ਤਾਂ ਨਹੀਂ ਆ ਰਹੀ ਇੰਡੀਕੇਸ਼ਨ ਤਾਂ ਨਹੀਂ ਆ ਰਿਹਾ ਅਗਰ ਕੋਈ ਇੰਡੀਕੇਸ਼ਨ ਆ ਰਿਹਾ ਯੈਲੋ ਕਲਰ ਦਾ ਆ ਰਿਹਾ ਰੈੱਡ ਕਲਰ ਦਾ ਆ ਰਿਹਾ ਬਹੁਤ ਇੰਡੀਕੇਸ਼ਨ ਨੇ ਕਾਰ ਦੇ ਵਿੱਚ ਵੀ ਜੇ ਕੋਈ ਆ ਰਿਹਾ ਤਾਂ ਜਦੇ ਨੇੜੇ ਦੇ ਨੇੜੇ ਮਕੈਨਿਕ ਨੂੰ ਉਹਨੂੰ ਚੈੱਕ ਕਰਵਾਓ ਕੀ ਗੈਸਕਟ ਜਿਹੜੀ ਹੁੰਦੀ ਹੈ ਆਪਣੀ ਗੱਡੀ ਦੇ ਵਿੱਚ ਸੀਐਨਜੀ ਗੈਸਕਟ ਕੀ ਇਹ ਕੰਪਨੀ ਫਿੱਟਡ ਹੀ ਲਵਾਉਣੀ ਚਾਹੀਦੀ ਹੈ ਜਾਂ ਬਾਹਰੋਂ ਵੀ ਲਗਵਾ ਸਕਦੇ ਆ ਦੇਖੋ ਲਗਵਾ ਸਕਦੇ ਆ ਤੁਸੀਂ ਲਿਮਟਿਡ ਕੰਪਨੀਆਂ ਤੋਂ ਲਗਵਾ ਸਕਦੇ ਆ ਲਿਮਟਿਡ ਬਾਹਰ ਫਰਮਾਂ ਬਹੁਤ ਪ੍ਰਾਈਵੇਟ ਕੰਮ ਕਰ ਰਹੇ ਨੇ ਬਹੁਤ ਵਧੀਆ ਬੰਦੇ ਕੰਮ ਕਰ ਰਹੇ ਨੇ ਇਹ ਵੀ ਕਾਰਨ ਹੋ ਸਕਦਾ ਜੀ ਗੱਟੀ ਨੂੰ ਅੱਗ ਲੱਗਣ ਦਾ ਨਹੀਂ ਦੇਖੋ ਏਸੀ ਦਾ ਹਰੇਕ ਤੱਕ ਕੋਈ ਦਿੱਕਤ ਸਾਨੂੰ ਆਈ ਨਹੀਂ ਨਾ ਫੇਸ ਕੀਤੀ ਆ ਬਟ ਇਦਾਂ ਦੀ ਕੋਈ ਲੈਂਡ ਨਹੀਂ ਕਿਉਂਕਿ ਟੈਕਨੀਸ਼ੀਅਨ ਜਿਹੜਾ ਫਿੱਟ ਕਰਦਾ ਇਹਨੂੰ ਬਹੁਤ ਵਧੀਆ ਤਰੀਕੇ ਨਾਲ ਕਰਦਾ ਸੀਐਨਜੀ ਤੇ ਬਹੁਤ ਚਾਂਸ ਘੱਟ ਨੇ ਹਾਂ ਤੁਸੀਂ ਐਲਪੀਜੀ ਯੂਜ਼ ਕਰਦੇ ਹੋ ਉਹਦੇ ਵਿੱਚ ਉਹ ਤੁਹਾਡੀ ਗਲਤੀ ਆ ਉਹ ਤੁਸੀਂ ਕਿਉਂ ਕਰ ਰਹੇ ਹੋ ਉਸ ਸੀਐਨਜੀ ਨਾਲ ਸੀਦੇ ਚਾਂਸ ਵੱਧਦੇ ਨੇ ਪਰ ਸੀਐਨਜੀ ਨਾਲ ਬਹੁਤ ਰੀਅਰ ਨਹੀਂ ਚਾਂਸ ਇਹਨਾਂ ਘਟਨਾਵਾਂ ਤੋਂ ਬਚਣ ਲਈ ਸਭ ਨਾਲ ਪਹਿਲਾਂ ਉਪਰਾਲਾ ਕੀ ਕਰਨਾ ਚਾਹੀਦਾ ਸਭ ਤੋਂ ਪਹਿਲਾਂ ਦੇਖੋ ਜਿਸ ਮੈਕੈਨਿਕ ਕੋਲ ਵੀ ਕੰਮ ਕਰਵਾਉਣਾ ਹੈ ਉਸ ਦੇ ਹਿਸਟਰੀ ਚੈੱਕ ਕਰੋ ਕਿ ਉਹ ਕਿਦਾਂ ਦਾ ਕੰਮ ਕਰਦਾ ਕੀ ਕਰ ਰਿਹਾ ਉਹਦੀ ਮਾਰਕੀਟ ਤੇ ਵਿੱਚ ਦੇਖੋ ਰੈਪੋ ਕੀ ਹੈ ਮੇਨ ਇਹੀ ਰੀਜ਼ਨ ਨੇ ਹੋਰ ਕੁਝ ਨਹੀਂ ਹੋ ਸਕਦਾ ਔਰ ਟੂ ਦਿ ਪੁਆਇੰਟ ਜੋ ਤੁਹਾਨੂੰ ਦਿੱਕਤ ਆਉਂਦੀ ਹੈ ਕੋਈ ਲਾਈਟ ਇੰਡੀਕੇਸ਼ਨ ਹੁੰਦੀ ਆ ਕੋਈ ਆਪਣਾ ਪਰਸਨਲੀ ਕੰਮ ਨਾ ਕਰੋ ਕਿਸੇ ਮਕਟ ਟੈਕਨੀਸ਼ੀਅਨ ਤੋਂ ਕਰਵਾਉ ਤਰੀਕੇ ਨਾਲ ਓਕੇ